ਹੋਟਲ ਤੇ ਰੈਸਟੋਰੈਂਟ ਦੇ ਵਿੱਚ ਸਭ ਤੋਂ ਸੀਕਰੇਟ ਚੀਜ਼ ਜੋ ਕਿ ਘਰ ਦੇ ਵਿੱਚ ਇਸਤੇਮਾਲ ਨਹੀਂ ਹੁੰਦੀ, ਉਹ ਹੈ ਵੈਜੀਟੇਬਲ ਸਟਾਕ। ਉਹ ਆਪਾਂ ਬਣਾਵਾਂਗੇ। ਪੈਨ ਦੇ ਵਿੱਚ ਘਿਓ ਲਿਆ, ਥੋੜ੍ਹੇ ਜਿਹੇ ਕੋਈ ਪਿਆਜ਼ ਦੇ ਪੱਤੇ ਹੋ ਗਏ, ਬੰਦ ਗੋਭੀ ਦੇ ਪੱਤੇ ਹੋ ਗਏ, ਬੀਨਸ ਹੋ ਗਈਆਂ, ਦੋ ਤਿੰਨ ਸਬਜ਼ੀਆਂ ਲੈ ਕੇ ਇਹਨਾਂ ਨੂੰ ਭੁੰਨ ਲਵਾਂਗੇ। ਧਨੀਏ ਦੇ ਡੰਡੀਆਂ ਪਾਉਣਾ ਨਾ ਭੁੱਲਣਾ, ਇਹਦੇ ਨਾਲ ਬਹੁਤ ਹੀ ਜ਼ਿਆਦਾ ਟੇਸਟ ਵਧੀਆ ਆਉਂਦਾ। 2 ਕੁ ਮਿੰਟ ਭੁੰਨਣ ਤੋਂ ਬਾਅਦ ਇਹਦੇ ਵਿੱਚ ਪਾਵਾਂਗੇ ਪਾਣੀ। ਜਿੰਨਾ ਕੁ ਤੁਸੀਂ ਸੂਪ ਬਣਾਉਣਾ, ਉਹਦੇ ਅਕੋਰਡਿੰਗ ਤੁਸੀਂ ਪਾਣੀ ਪਾ ਕੇ ਇਹਨਾਂ ਨੂੰ ਉਬਾਲ ਲਓ। ਉਬਾਲਣ ਤੋਂ ਬਾਅਦ ਇਸ ਪਾਣੀ ਨੂੰ ਛਾਣ ਕੇ ਰੱਖ ਲਓ। ਉਸ ਤੋਂ ਬਾਅਦ ਨੂਡਲ ਲਏ ਨੇ, ਇਹਨਾਂ ਨੂੰ ਆਪਾਂ ਉਬਾਲ ਲਿਆ ਸੀ ਤੇ ਕੌਰਨਸਟਾਰਚ ਪਾ ਕੇ ਇਹਨਾਂ ਨੂੰ ਚੰਗੀ ਤਰ੍ਹਾਂ ਮਿਕਸ ਕਰਦੇ ਹੋਏ ਆਪਾਂ ਕੜਾਈ ਦੇ ਵਿੱਚ ਤੇਲ ਪਾ ਕੇ ਇਹਨਾਂ ਨੂੰ ਫਰਾਈ ਕਰ ਲਵਾਂਗੇ। ਫਰਾਈ ਕਰਨ ਤੋਂ ਬਾਅਦ ਇਹਨਾਂ ਨੂੰ ਰੱਖਾਂਗੇ ਸਾਈਡ ਤੇ। ਇਹਨਾਂ ਨੂੰ ਆਪਾਂ ਲਾਸਟ ਦੇ ਵਿੱਚ ਸੂਪ ਦੇ ਵਿੱਚ ਪਾਵਾਂਗੇ। ਕੜਾਈ ਦੇ ਵਿੱਚ ਘਿਓ ਲਿਆ, ਇਹਦੇ ਵਿੱਚ ਅਦਰਕ, ਲਸਣ, ਹਰੀ ਮਿਰਚ, ਪਿਆਜ਼ ਪਾ ਕੇ ਭੁੰਨ ਲਵਾਂਗੇ 2 ਤੋਂ 3 ਮਿੰਟ ਲਈ। ਜਿੰਨੀਆਂ ਵੀ ਮਿਰਚ ਤੁਸੀਂ ਪਾਉਣੀ ਚਾਹੁੰਦੇ ਹੋ, ਪਾ ਸਕਦੇ ਹੋ। ਤੇ ਉਸ ਤੋਂ ਬਾਅਦ ਆਪਾਂ ਸਬਜ਼ੀਆਂ ਲਈਆਂ ਨੇ, ਜਿਹੜੀਆਂ ਵੀ ਸਬਜ਼ੀਆਂ ਤੁਹਾਨੂੰ ਪਸੰਦ ਨੇ ਉਹ ਤੁਸੀਂ ਇਹਦੇ ਵਿੱਚ ਪਾ ਸਕਦੇ ਹੋ। ਪੱਤਾ ਗੋਭੀ, ਸ਼ਿਮਲਾ ਮਿਰਚ, ਗਾਜਰਾਂ ਹੋ ਗਈਆਂ, ਮਸ਼ਰੂਮ ਹੋ ਗਏ, ਸੋਇਆਬੀਨ ਦਾ ਚੂਰਾ ਹੋ ਗਿਆ, ਜਿਹੜੀਆਂ ਵੀ ਤੁਹਾਨੂੰ ਪਸੰਦ ਨੇ ਉਹ ਤੁਸੀਂ ਪਾਓ ਤੇ ਭੁੰਨ ਲਓ ਸਬਜ਼ੀਆਂ ਨੂੰ। ਜਿਹੜਾ ਸਟਾਕ ਬਣਾਇਆ ਸੀ ਉਹ ਇਹਦੇ ਵਿੱਚ ਪਾ ਦੇਵਾਂਗੇ ਤੇ ਉਬਾਲਾ ਦੇਵਾਂਗੇ। ਇਸ ਤੋਂ ਬਾਅਦ soya sauce, red chilli sauce, 1 ਚਮਚ ਵਿਨੇਗਰ ਦਾ, ਨਮਕ, ਕਾਲੀ ਮਿਰਚ, ਸਾਰਾ ਕੁਝ ਪਾ ਕੇ ਇਹਨਾਂ ਨੂੰ ਚੰਗੀ ਤਰ੍ਹਾਂ ਕਰਾਂਗੇ ਮਿਕਸ ਤੇ ਦੇਵਾਂਗੇ ਉਬਾਲਾ। ਉਸ ਤੋਂ ਬਾਅਦ 1 ਚਮਚ ਕੌਰਨ ਸਟਾਰਚ ਦਾ ਲੈ ਕੇ ਉਸ ਨੂੰ ਪਾਣੀ ਦੇ ਵਿੱਚ ਘੋਲ ਕੇ ਇਹਦੇ ਵਿੱਚ ਐਡ ਕਰ ਦੇਵਾਂਗੇ ਤੇ ਉਬਾਲਾ ਦੇਣ ਤੋਂ ਬਾਅਦ ਤਿਆਰ ਹੈ ਸੂਪ। ਤੇ ਘਰ ਦੇ ਵਿੱਚ ਜ਼ਰੂਰ ਟਰਾਈ ਕਰਨਾ, ਬਹੁਤ ਹੀ ਜ਼ਿਆਦਾ ਵਧੀਆ ਬਣਦਾ। ਧੰਨਵਾਦ ਜੀ ਵੀਡੀਓ ਨੂੰ ਅਖੀਰ ਤੱਕ ਦੇਖਣ ਲਈ।